ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕੋ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਅੱਜ ਸਵਾਗਤ ਕਰਦਾ ਹਾਂ, welcome ਕਰਦਾ ਹਾਂ। ਮੈਂ ਆਪ ਜੀ ਲਈ ਅੱਜ ਸੰਡੇ 27 ਅਪ੍ਰੈਲ 2025 ਦਾ ਸੁਰਖੀਆਂ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਪਿਆਰੇ ਦਰਸ਼ਕ, ਜਦੋਂ ਅਸੀਂ ਗੱਲ ਕਰਦੇ ਹਾਂ ਸੁਰਖੀਆਂ ਪ੍ਰੋਗਰਾਮ ਦੀ, ਤਾਂ ਹਰ ਸੰਡੇ ਹੀ ਅਸੀਂ News Analysis ਦਾ ਸੁਰਖੀਆਂ ਪ੍ਰੋਗਰਾਮ ਦਾ ਇੱਥੇ ਟੈਲੀਕਾਸਟ ਕਰਦੇ ਹਾਂ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਸੁਰਖੀਆਂ ਪ੍ਰੋਗਰਾਮ ਦੀ, ਤਾਂ ਅਸੀਂ ਪਾਰਟੀਆਂ ਨੂੰ ਬੁਲਾਇਆ ਗਿਆ ਡਿਸਕਸ ਕਰਨ ਦੀ ਖਾਤਰ, ਜਿਨ੍ਹਾਂ ਨੇ ਇਸ ਘਟਨਾ ਨੂੰ ਬਹੁਤ ਵੱਡੇ ਪੱਧਰ ਤੇ ਇਸ ਦੀ ਨਿਖੇਧੀ ਕੀਤੀ ਹੈ, ਕੰਡੈਮ ਕੀਤਾ ਹੈ। ਉਸ ਵਿੱਚ ਵੀ ਗੱਲ ਹੋਈ ਹੈ, ਬਿਲਕੁਲ ਬੜੀ ਖੁੱਲ੍ਹ ਕੇ ਗੱਲ ਹੋਈ ਹੈ ਕਿ ਰਾਜਨਾਥ ਸਿੰਘ ਜੋ ਡਿਫੈਂਸ ਮਿਨਿਸਟਰ ਹਨ ਭਾਰਤ ਦੇ, ਤੇ ਹੋਮ ਮਿਨਿਸਟਰ ਹਨ ਸਾਡੇ ਅਮਿਤ ਸ਼ਾਹ, ਜਿਹੜੇ ਕਿ ਬਹੁਤ ਵੱਡੇ, ਉਹ ਕਹਿੰਦੇ ਵੀ ਉਹਨਾਂ ਕੋਲ ਬਹੁਤ ਵੱਡੀ ਨੌਲੇਜ ਹੈ, ਬਹੁਤ ਜ਼ਿਆਦਾ ਕੰਮ ਕਰਦੇ ਹਨ। ਪਾਰਟੀਆਂ ਦੀ ਤੋੜ ਫੋੜ ਕਰਨੀ, ਲੋਕਾਂ ਨੂੰ ਕਰੋੜਾਂ ਰੁਪਏ ਦੇ ਕੇ ਆਪਣੇ ਭਾਰਤੀ ਜਨਤਾ ਪਾਰਟੀ ਸ਼ਾਮਲ ਕਰਾਉਣਾ, ਉਹ ਇਹਨਾਂ ਕੰਮਾਂ 'ਚ ਲੱਗੇ ਰਹਿੰਦੇ ਹਨ। ਸਵਾਲ ਇਹ ਪੈਦਾ ਹੁੰਦਾ ਕਿ ਹੋਮ ਮਿਨਿਸਟਰ ਕੋਲ ਇਸ ਟਾਈਪ ਦੀ ਸੂਚਨਾ ਕਿਉਂ ਨਹੀਂ ਸੀ? ਉਸ ਨੇ ਬਕਾਇਦਾ ਇਹ ਕਿਉਂ ਮੌਕਾ ਦਿੱਤਾ ਕਿ ਉਹ ਇੰਡੋ ਪਾਕ ਬਾਰਡਰ ਖਾਲੀ ਹੋ ਜਾਵੇ ਤੇ ਅੱਤਵਾਦੀ ਆਪਣਾ ਹਮਲੇ ਦਾ ਮੌਕਾ ਪ੍ਰਾਪਤ ਕਰ ਸਕਣ? ਇਹ ਬਹੁਤ ਵੱਡਾ, ਮੈਂ ਸਮਝਦਾ, ਕੁਐਸਚਨ ਪੈਦਾ ਹੋ ਰਿਹਾ ਕਿ ਸਾਡੇ defence technology, defence system, defence science ਸਾਡੀ ਉਹ ਕਿੱਥੇ ਹੈ? ਅਸੀਂ ਕਹਿੰਦੇ ਸਾਡੇ ਕੋਲ ਬਹੁਤ ਵੱਡੀ ਫੌਜ ਹੈ, ਤੇ ਫੌਜ ਲਗਾਈ ਕਿਉਂ ਨਹੀਂ ਗਈ ਉੱਥੇ, ਤਾਂ ਕਿ ਅੱਤਵਾਦੀ ਇਹ ਹਮਲਾ ਹੁੰਦਾ ਹੀ ਨਾ। ਇਹ ਇੱਕ ਵਾਰੀ ਨਹੀਂ, ਇਹ ਬਹੁਤ ਵਾਰੀ ਖਬਰਾਂ, ਬਹੁਤ ਵਾਰੀ ਇਸ ਟਾਈਪ ਦੇ ਹਮਲੇ ਹੋਏ ਹਨ। ਪਿਛਲੀ ਵਾਰ ਵੀ ਹੋਇਆ ਸੀ, ਸ਼ਾਇਦ 2018 ਜਾਂ 19 ਦੀ ਗੱਲ ਆ, ਜਦੋਂ ਬਾਅਦ ਵਿੱਚ ਸਾਡੇ ਭਾਰਤ ਨੇ ਕਿਹਾ ਸੀ ਕਿ ਅਸੀਂ ਸਰਜੀਕਲ ਸਟ੍ਰਾਈਕ ਕਰਕੇ ਅਸੀਂ 300 ਕਿਲੋਮੀਟਰ ਪਾਕਿਸਤਾਨ ਵੱਲ ਜਾ ਕੇ ਉੱਥੇ ਜਾ ਕੇ ਅਟੈਕ ਕੀਤਾ। ਆਖਰ ਇਹ ਤਾਂ ਕਾਊਂਟਰ ਅਟੈਕ ਹੋਇਆ ਕਿ ਪਾਕਿਸਤਾਨ ਨੂੰ ਮੌਕਾ ਹੀ ਕਿਉਂ ਨਹੀਂ ਮਿਲੇਗਾ ਕਿ ਇੰਡੀਆ ਦੇ ਬਾਰਡਰ ਜਾ ਕੇ ਇਹ ਸਾਰਾ ਕੰਮ ਕਰ ਸਕੇ। ਸੋ ਇਸ ਟਾਈਪ ਦੀਆਂ ਖਬਰਾਂ ਬੜੀਆਂ ਜਵਾਬ ਮੰਗਦੀਆਂ ਹਨ। ਹੁਣ ਇੱਥੇ ਮੈਂ ਇੱਕ ਦੋ ਖਬਰਾਂ ਹੋਰ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਇਹਦਾ ਪਾਰਟ ਸ਼ੇਅਰ ਕਰ ਰਿਹਾ ਨਿਊਜ਼ ਦਾ, ਜਿਹੜੇ ਸਬ ਪਾਰਟ ਹਨ। ਹੁਣ ਭਾਰਤ ਨੇ ਕਾਊਂਟਰ ਅਟੈਕ ਕੀ ਕੀਤਾ ਹੈ ਕਿ ਪਾਣੀ ਰੋਕ ਦਿੱਤਾ। ਜੋ ਇੱਧਰ ਪਾਣੀ ਜਾਂਦਾ ਸੀ, ਪਾਣੀ ਦੀਆਂ ਨਦੀਆਂ ਜਾ ਰਹੀਆਂ ਸਨ, ਉੱਥੇ ਰੁਕਾਵਟ ਲਾ ਦਿੱਤੀ ਹੈ। ਤੇ ਉਹਦੇ ਵਿੱਚ ਕੀ, ਮਤਲਬ, ਪਾਕਿਸਤਾਨ ਨੇ ਕੀ ਕਿਹਾ ਹੈ, ਉਹ ਵੀ ਮੈਂ ਤੁਹਾਨੂੰ ਸੁਣਾ ਰਿਹਾ। ਪਾਣੀ ਰੁਕਿਆ ਤਾਂ ਪੂਰੀ ਤਾਕਤ ਨਾਲ ਦੇਵਾਂਗੇ ਜਵਾਬ। ਸ਼ਾਹਬਾਜ਼ ਸ਼ਰੀਫ, ਇਹ ਪਾਕਿਸਤਾਨ ਦੇ ਅਧਿਕਾਰੀ, ਉਸ ਵੱਲੋਂ ਇਹ ਕਾਊਂਟਰ ਅਟੈਕ ਵਾਲੀ ਇੱਕ ਬਹੁਤ ਵੱਡੀ ਖਬਰ ਲੱਗੀ ਹੈ। ਕਿਹਾ, ਪਹਿਲਗਾਮ ਹਮਲੇ ਦੀ ਨਿਰਪੱਖ ਜਾਂਚ 'ਚ ਹਿੱਸਾ ਲੈਣ ਲਈ ਤਿਆਰ ਹਾਂ। ਉਹ ਕਹਿੰਦੇ ਕਿ ਇਸ ਵਿੱਚ ਸਾਡਾ ਕੋਈ ਹੱਥ ਨਹੀਂ ਹੈ, ਇਹ ਤਾਂ ਅੱਤਵਾਦੀ ਹਨ, ਟੈਰਰਿਸਟ ਹਨ। ਟੈਰਰਿਸਟ ਦਾ ਉਹ ਕਹਿੰਦੇ ਕਿਸੇ ਦੇਸ਼ ਨਾਲ ਸੰਬੰਧ ਹੀ ਨਹੀਂ ਹੁੰਦਾ, ਇਹ 'ਚ ਪਾਕਿਸਤਾਨ ਦਾ ਰੋਲ ਹੀ ਨਹੀਂ ਹੈ ਕੋਈ। ਤੇ ਇੱਕ ਬਿਲਾਵਲ ਭੁੱਟੋ, ਉਹ ਵੀ ਇੱਕ ਪੋਲੀਟੀਸ਼ੀਅਨ ਹਨ ਪਾਕਿਸਤਾਨ ਦੇ, ਉਹਨੇ ਬੜੀ ਖਤਰਨਾਕ ਉਹਨੇ ਸਟੇਟਮੈਂਟ ਦਿੱਤੀ ਹੈ। ਸਿੰਧੂ ਘਾਟੀ 'ਚ ਪਾਣੀ ਦਾ, ਪਾਕ ਦਾ ਪਾਣੀ ਵਹੇਗਾ, ਇਟ ਮੀਨ ਪਾਣੀ ਦੀ ਸਪਲਾਈ ਚੱਲੇਗੀ ਜਾਂ ਭਾਰਤ ਦਾ ਖੂਨ ਚੱਲੇਗਾ ਫਿਰ। It means ਜੰਗ ਲਈ ਤਿਆਰ ਹੈ ਪਾਕਿਸਤਾਨ। ਉਹ ਕਹਿੰਦੇ ਇੱਕ ਤਾਂ ਅਸੀਂ ਅਟੈਕ ਕਰ ਦਿੱਤਾ, ਦੂਜੇ ਪਾਸੇ ਜੇ ਇੰਡੀਆ ਕਾਊਂਟਰ ਅਟੈਕ ਕਰਦਾ ਹੈ, ਸਰਜੀਕਲ ਸਟ੍ਰਾਈਕ ਕਰਦਾ ਹੈ, ਤਾਂ ਪਾਕਿਸਤਾਨ ਵੀ ਤਿਆਰ ਹੈ। ਸਾਨੂੰ ਸਾਡਾ ਆਪਣਾ ਦੇਸ਼ ਬੜਾ ਪਿਆਰਾ ਹੈ, ਅਸੀਂ ਆਪਣੇ ਦੇਸ਼ ਦਾ ਸਤਿਕਾਰ ਕਰਦੇ ਹਾਂ। ਇਸ ਤਰ੍ਹਾਂ ਦੀ ਘਟਨਾ ਸਾਡੇ ਲਈ ਬੜੀ ਘਾਤਕ ਹੈ। ਜਿਹੜੇ ਵਿਅਕਤੀ ਮਾਰੇ ਗਏ ਹਨ, ਉਹਨਾਂ ਦੇ ਨਾਲ ਜਨ ਸ਼ਕਤੀ ਅਦਾਰਾ ਉਹਨਾਂ ਦੇ ਪਰਿਵਾਰਾਂ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਵੀ ਕਰਦਾ ਹੈ। ਪਰੰਤੂ ਇਹ ਤਾਂ ਗੱਲ ਦੋ ਦੇਸ਼ਾਂ ਦੀ ਗੱਲ ਹੋ ਰਹੀ ਆ, ਡਿਫੈਂਸ ਟੈਕਨੋਲੋਜੀ ਦੀ ਗੱਲ ਹੋ ਰਹੀ ਆ, ਰਡਾਰ ਸਿਸਟਮ ਦੀ ਗੱਲ ਹੋ। ਸਾਡੇ ਰਡਾਰ ਸਿਸਟਮ ਕਿੱਥੇ ਹਨ? ਇਹ ਵੀ ਜਵਾਬ ਹੈ ਕਿ ਉਹਨਾਂ ਦੀ ਨਿਗਾਹ 'ਚ ਕਿਉਂ ਨਹੀਂ ਆ ਰਿਹਾ ਕਿ ਇੱਦਾਂ ਦੀ ਘਟਨਾਵਾਂ ਘਟ ਰਹੀਆਂ ਹਨ, ਤੇ ਆਖਰ ਉਹ ਕਿੰਨੇ ਹਥਿਆਰ ਲੈ ਕੇ ਸਾਡੇ ਇੰਡੀਆ ਦੇ ਬਾਰਡਰ ਵਿੱਚ ਵੜ ਜਾਂਦੇ ਆ, ਹਥਿਆਰਾਂ ਦੀ ਸਪਲਾਈ ਕਿੱਥੋਂ ਆਉਂਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੈ। ਸੋ ਪਿਆਰੇ ਦਰਸ਼ਕੋ, ਬੜੀਆਂ ਦਰਦਨਾਕ ਘਟਨਾਵਾਂ ਹਨ ਜਿਹੜੀਆਂ ਮੈਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਹਨ। ਇਹ ਦਰਦਨਾਕ ਨਿਊਜ਼ ਹਨ ਕਿ ਲੋਕਾਂ ਦਾ ਘਾਣ ਹੋ ਰਿਹਾ, ਲੋਕਾਂ ਦੀ ਮੌਤਾਂ ਹੋ ਰਹੀਆਂ ਹਨ ਤੇ ਲੋਕਾਂ ਦੀ, ਮੈਂ ਸਮਝਦਾ ਵੀ ਟੂਰਿਸਟਾਂ ਦੀ ਮੌਤ ਹੋ ਰਹੀ ਹੈ। ਇਹਦੇ ਵਿੱਚ ਚੁਣ ਚੁਣ ਕੇ ਹਿੰਦੂ ਕਮਿਊਨਿਟੀ ਨੂੰ ਮਾਰਿਆ ਜਾ ਰਿਹਾ ਹੈ। ਇਹ ਬਹੁਤ ਖਤਰਨਾਕ ਟ੍ਰੈਂਡ ਹੈ। ਇਹਦੇ ਵਾਸਤੇ ਪਾਕਿਸਤਾਨ ਤਾਂ ਜਵਾਬਦੇਹੀ ਹੈ, ਜਵਾਬਦੇਹੀ ਬਣਦੀ ਉਹਦੀ, ਤੇ ਇੰਡੀਆ ਨੂੰ ਵੀ ਚਾਹੀਦਾ ਕਿ ਉਹ ਆਪਣੇ ਸਿਸਟਮ ਨੂੰ ਦੀ ਚੈਕਿੰਗ ਕਰੇ ਦੁਬਾਰਾ, ਜਿਹੜੀ ਟੈਕਨੋਲੋਜੀ, ਡਿਫੈਂਸ ਟੈਕਨੋਲੋਜੀ, ਆਖਰ ਘਾਟ ਕਿੱਥੇ ਹੈ, ਕਿਉਂ ਨਹੀਂ ਉਹ ਇਸ ਨੂੰ ਰੋਕ ਸਕਿਆ, ਕਿਉਂ ਨਹੀਂ ਇਸ ਦੀ ਐਡਵਾਂਸ ਨੌਲੇਜ ਲੈ ਸਕਿਆ ਕਿ ਇਦਾਂ ਦੀ ਘਟਨਾ ਘਟ। ਇੰਟੈਲੀਜੈਂਸ ਏਜੰਸੀਜ਼ ਕੀ ਕਰਦੀਆਂ ਹਨ? ਉਹਨਾਂ ਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਹੋਇਆ ਕਿ ਘਟਨਾ ਘਟ ਸਕਦੀ ਹੈ। ਇੱਕ ਇਹਦੇ ਨਾਲ ਹੋਰ ਸੰਬੰਧਿਤ ਨਿਊਜ਼ ਮੇਰੇ ਸਾਹਮਣੇ ਪਈ ਹੈ। ਬੁਖਲਾਹਟ ਵਿੱਚ ਪਾਕਿਸਤਾਨ, 24 ਘੰਟਿਆਂ 'ਚ ਦੋ ਵਾਰ ਕੀਤੀ ਐਲਓਸੀ, ਲਾਈਨ ਆਫ ਕੰਟਰੋਲ ਜਿਹਨੂੰ ਕਹਿੰਦੇ ਆ, ਤੇ ਗੋਲਾਬਾਰੀ, ਭਾਰਤ ਨੇ ਦਿੱਤਾ ਮੂੰਹ ਤੋੜ ਜਵਾਬ। ਵੀ ਇਹ ਮੈਂ ਸਮਝਦਾ ਜਿਹੜੇ ਖਬਰਾਂ ਛਾਪਣ ਵਾਲੇ ਵਿਅਕਤੀ ਹਨ, ਨਿਊਜ਼ਪੇਪਰ, ਉਹਨਾਂ ਦੀ ਵੀ ਅਜੀਬੋ ਗਰੀਬ ਖਬਰਾਂ ਹੁੰਦੀਆਂ। ਮੂੰਹ ਤੋੜ ਜਵਾਬ ਤੁਸੀਂ ਦਿੱਤਾ ਵੀ ਤੁਹਾਡੇ ਤਾਂ 30 ਤੋਂ ਜ਼ਿਆਦਾ ਬੰਦੇ ਮਾਰੇ ਗਏ ਹਨ, ਹੁਣ ਤੁਸੀਂ ਮੂੰਹ ਤੋੜ ਜਵਾਬ ਦਾ ਕੀ ਖਬਰ ਛਾਪ ਰਹੇ ਹੋ? ਸਵਾਲ ਇਹ ਪੈਦਾ ਹੁੰਦਾ ਕਿ ਅਸੀਂ ਆਪਣੇ ਲੋਕਾਂ ਨੂੰ ਬਚਾਉਣ ਵਿੱਚ ਫੇਲ ਕਿਉਂ ਹੋ ਗਏ ਹਾਂ? ਸਾਡੇ ਲੋਕਾਂ ਦਾ ਖੂਨ ਦੀ ਬਲੀਡਿੰਗ ਹੋਈ ਹੈ, ਖੂਨ ਉੱਥੇ ਚੱਲਿਆ ਹੈ, ਬਲੱਡ ਸ਼ੈਡ ਹੋਇਆ ਹੈ, ਅਸੀਂ ਆਪਣੇ ਲੋਕ ਮਰਵਾ ਦਿੱਤੇ ਹਨ, ਮਰ ਗਏ ਹਨ। ਆਖਿਰ ਕਿਉਂ ਮਰਨਾ ਪਿਆ ਉਹਨਾਂ ਨੂੰ? It means India the defence system ਬਹੁਤ ਸਾਰੇ ਇਹਨਾਂ ਦਾ ਜਵਾਬ ਮੰਗਦਾ ਹੈ ਸਾਡੇ ਤੋਂ ਕਿ ਅਸੀਂ ਕੀ ਕਰੀਏ ਇਹਦੇ ਬਾਰੇ। ਸੋ ਪਿਆਰੇ ਦਰਸ਼ਕੋ, ਨਿਊਜ਼ ਇਸ ਟਾਈਪ ਦੇ ਹੋਰ ਵੀ ਬਹੁਤ ਹਨ, ਸਾਰੀਆਂ ਨਿਊਜ਼ ਨਹੀਂ ਲਈਆਂ ਜਾ ਸਕਦੀਆਂ। ਮੈਂ ਇਸ ਤੋਂ ਬਾਅਦ ਨੈਕਸਟ ਨਿਊਜ਼ ਲੈਣੀ ਚਾਹੂੰਗਾ, ਜਿਹੜੀ ਕਿ ਇੰਟਰਨੈਸ਼ਨਲ ਨਿਊਜ਼ ਹੈ, ਉਹ ਸਾਡੇ ਸਾਹਮਣੇ ਪਈ ਹੈ। ਅਜੀਤ ਵਿੱਚ ਵੀ ਇੰਟਰਨੈਸ਼ਨਲ ਜਿਹੜਾ ਫਸਟ ਪੇਜ ਆ, ਉਹ 'ਚ ਲੱਗੀ ਹੈ।
ਉਹ ਹੈ ਪੋਪ ਫਰਾਂਸਿਸ। ਪੋਪ ਫਰਾਂਸਿਸ ਜਿਹੜਾ ਹੈ, ਕ੍ਰਿਸਚੀਅਨ ਜਿਹੜਾ ਸਾਡਾ ਧਰਮ ਹੈ, ਸਭ ਤੋਂ ਵੱਡਾ ਧਰਮ ਸਾਡੇ ਸੰਸਾਰ ਪੱਧਰ ਤੇ ਉਹ ਹੈ ਕ੍ਰਿਸਚੀਅਨਿਟੀ। ਤੇ ਉਸ ਦੇ ਕੈਥੋਲਿਕ ਚਰਚ, ਕਿਉਂਕਿ ਹਰ ਧਰਮ ਦੀਆਂ ਬ੍ਰਾਂਚਿਸ ਵੀ ਬਣ ਜਾਂਦੀਆਂ ਹਨ। ਤੁਸੀਂ ਸਿੱਖਾਂ ਦੀਆਂ ਵੀ ਦੇਖ ਲਓ ਕਿ ਕਿੰਨੇ ਕਿੰਨੇ ਧਰਮ ਹਨ, ਹਿੰਦੂਆਂ ਦੇ ਕਿੰਨੇ ਧਰਮ ਹਨ, ਬਹੁਤ ਵੱਡੇ ਵੱਡੇ ਉਹਨਾਂ ਵਿੱਚ ਖਿਲਾਰਾ ਪੈ ਜਾਂਦਾ ਹੈ। ਜਿਹੜਾ ਪੋਪ ਫਰਾਂਸਿਸ ਹੈ, ਕੈਥੋਲਿਕ ਚਰਚ ਦਾ ਇਹ ਸੀਗਾ ਮੁਖੀ ਸੀ ਤੇ ਉਸ ਦੀ ਡੈਥ ਹੋ ਚੁੱਕੀ ਹੈ ਤੇ ਉਹਦੇ ਬਾਰੇ ਨਿਊਜ਼ ਲੱਗੀ ਹੈ। ਅਜੀਤ ਦਾ ਜਿਹੜਾ ਮੈਗਜ਼ੀਨ ਪਾਰਟ ਆ, ਉਹ ਉਸ ਮੇਰੇ ਸਾਹਮਣੇ ਪਿਆ ਹੈ। ਖੁੱਲ੍ਹੇਪਣ ਦੇ ਰਾਹ ਤੇ ਚੱਲਣ ਦੀ ਪੈੜ ਛੱਡ ਗਏ ਹਨ। ਖੁੱਲ੍ਹੇਪਣ, ਲਿਬਰਲ ਆਈਡੀਆ, ਲਿਬਰਲਿਜ਼ਮ, ਜਿਸ ਤਰ੍ਹਾਂ ਸਾਡੇ ਸਿੱਖ ਧਰਮ, ਉਹਦੇ ਵਿੱਚ ਲਿਬਰਲ ਆਈਡੀਆਜ਼ ਆ ਰਹੇ ਹਨ। ਪਹਿਲਾਂ ਸਾਰੇ ਲੋਕ ਦਰੀਆਂ ਤੇ ਬੈਠਦੇ ਸਨ ਜਦੋਂ ਕਿਸੇ ਧਾਰਮਿਕ ਥਾਂ ਤੇ ਜਾਂਦੇ ਸਨ। ਅੱਜ ਕੱਲ੍ਹ ਬਹੁਤ ਸਾਰੇ ਗੁਰਦੁਆਰੇ 'ਚ ਚੇਅਰਸ ਵੀ ਲੱਗ ਗਈਆਂ ਹਨ, ਬੈਂਚ ਵੀ ਲੱਗ ਗਏ ਹਨ। ਤੇ ਉਹ ਲੋਕ ਵੀ ਜਿਹੜੇ ਐਕਚੁਅਲੀ ਸਿੱਖ ਨਹੀਂ ਹਨ, ਕਲੀਨ ਸ਼ੇਵਨ ਹਨ, ਉਹ ਵੀ ਉੱਥੇ ਜਾਂਦੇ ਹਨ। ਤੇ ਪਾਕਿਸਤਾਨ ਦੀ ਮੈਨੂੰ ਪੁਰਾਣੀ ਖਬਰ ਯਾਦ ਆ ਰਹੀ ਹੈ ਕਿ ਕਿਸੇ ਗੁਰਦੁਆਰੇ ਵਿੱਚ ਉਹ ਵੀ ਗੁਰਦੁਆਰੇ ਦਾ ਪ੍ਰਬੰਧ ਕਰ ਰਹੇ ਹਨ ਜਿਹੜੇ ਪੂਰਨ ਸਿੱਖ ਨਹੀਂ ਹਨ। ਉਹਨਾਂ ਦੀ ਮਤਲਬ ਜੇ ਸਿੱਖ ਧਰਮ ਵਿੱਚ ਕੇਸ ਅਨਕੱਟ ਜਿਹੜਾ ਹੇਅਰ ਰੱਖਣੇ, ਉਹ ਬੜੀ ਵੱਡੀ ਕੰਡੀਸ਼ਨ ਹੈ, ਪਰ ਉਹ ਵੀ ਸੰਸਥਾਵਾਂ ਚਲਾ ਰਹੇ ਹਨ ਸਿੱਖ ਧਰਮ ਦੀਆਂ, ਜਿਨ੍ਹਾਂ ਨੇ ਦਾੜ੍ਹੀ ਦੀ ਕਟਿੰਗ ਕੀਤੀ ਹੋਈ ਹੈ। ਸੋ ਖੁੱਲ੍ਹੇਪਣ ਦਾ ਮਤਲਬ ਕਿ ਲਿਬਰਲ ਆਈਡੀਆਜ਼। ਜਿਹੜੇ ਪੋਪ ਫਰਾਂਸਿਸ, ਉਹਨਾਂ ਦੀ ਡੈਥ ਹੋਈ ਹੈ, ਉਹ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਦੀ ਜਿਹੜੀ ਇਹ ਅਸੀਂ ਬਰੀਅਲ ਕਰਦੇ ਹਾਂ, ਕਿਉਂਕਿ ਕ੍ਰਿਸਚੀਅਨਿਟੀ ਵਿੱਚ ਔਰ ਜਿਹੜਾ ਮੁਸਲਿਮ ਧਰਮ ਵਿੱਚ ਬਰੀਅਲ ਕੀਤੀ ਜਾਂਦੀ। ਬਰੀਅਲ ਮੀਨਸ ਦਬਾਇਆ ਜਾਂਦਾ ਧਰਤੀ ਵਿੱਚ ਉਸ ਨੂੰ, ਬਕਾਇਦਾ ਇੱਕ ਕੈਬਨ ਬਣਾ ਕੇ ਧਰਤੀ ਵਿੱਚ ਕੈਬਨ ਨੂੰ ਦੱਬ ਦਿੱਤਾ ਜਾਂਦਾ, ਉਸ ਦੀ ਕ੍ਰਮੇਸ਼ਨ ਨਹੀਂ ਕੀਤੀ ਜਾਂਦੀ। ਸੋ ਇਹ ਬਹੁਤ ਵੱਡਾ ਘਾਟਾ ਪਿਆ ਕ੍ਰਿਸਚੀਅਨਿਟੀ ਨੂੰ ਜਾਂ ਕ੍ਰਿਸਚੀਅਨ ਧਰਮ ਨੂੰ। ਔਰ ਇਸ ਤੋਂ ਬਾਅਦ ਇੱਕ ਬਹੁਤ ਬਹੁਤ ਵੱਡਾ ਮਸਲਾ ਇਹ ਵੀ ਹੈ ਸਾਡੇ ਸਾਹਮਣੇ, ਚਾਹੇ ਧਰਮ ਦਾ ਮਸਲਾ, ਧਰਮ ਦੀ ਕੁਰਸੀ ਰੋਕਣ ਵਾਸਤੇ ਵੀ ਲੋਕਾਂ ਦੀ ਲਾਈਨ ਲੱਗ ਜਾਂਦੀ ਹੈ ਕਿ ਅਗਲਾ ਪੋਪ ਕੌਣ ਹੋਏਗਾ। ਸਾਡੇ ਪੋਪ ਦਾ ਹੈੱਡ ਆਫਿਸ ਜਿਹੜਾ ਹੈ, ਕ੍ਰਿਸਚੀਅਨ ਧਰਮ ਦਾ ਜਿਹੜਾ ਹੈੱਡ ਆਫਿਸ ਹੈ, ਉਹ ਹੈ ਵੈਟੀਕਨ ਸਿਟੀ, ਯੂਰਪੀਅਨ ਪਾਰਟ ਵਿੱਚ ਛੋਟਾ ਜਿਹਾ, ਉਹਨੂੰ ਕੰਟਰੀ ਕਹਿੰਦੇ, ਫੁੱਲ ਫਲੈਜਡ ਕੰਟਰੀ ਦਾ ਨਾਮ ਦਿੱਤਾ ਗਿਆ ਹੈ। ਵੈਟੀਕਨ ਸਿਟੀ ਹੈ, ਠੀਕ ਆ, ਜਿੱਥੇ ਉਹਦਾ ਹੈੱਡਕੁਆਟਰ ਹੁੰਦਾ ਹੈ, ਹੈੱਡ ਆਫਿਸ ਹੈ। ਹੁਣ ਉਹ ਹੈੱਡ ਆਫਿਸ ਵਿੱਚ ਬਹੁਤ ਵੱਡੀ ਲੰਬੀ ਲਾਈਨ ਆ, ਉਹ ਵੇਟ ਕਰ ਰਹੇ ਹਨ ਲੋਕ ਕਿ ਸਾਡਾ ਜਿਹੜਾ ਨੈਕਸਟ ਜਿਹੜਾ ਹੋਏਗਾ ਹੈੱਡ ਜਿਹੜਾ ਕੈਥੋਲਿਕ ਚਰਚ ਦਾ ਕੌਣ ਹੋਏਗਾ, ਇਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ। ਪਿਆਰੇ ਦਰਸ਼ਕੋ, ਇੱਕ ਮੈਂ ਹੋਰ ਇੰਟਰਨੈਸ਼ਨਲ ਨਿਊਜ਼ ਲੈ ਰਿਹਾ, ਇਸ ਵਾਰ ਕੁਝ ਹੋਰ ਵੀ ਨਿਊਜ਼ ਲਵਾਂਗਾ ਜਿਹੜੀਆਂ ਸਾਡੇ ਦੇਸ਼ ਨਾਲ ਸੰਬੰਧਿਤ ਹੋਣਗੀਆਂ। ਉਹ ਹਨ, ਕੈਨੇਡਾ ਵਿੱਚ ਇਲੈਕਸ਼ਨ ਹੋ ਰਹੇ ਹਨ।
ਉਹ ਕੈਨੇਡਾ ਦੇ ਇਲੈਕਸ਼ਨ ਸਾਡੇ ਪੰਜਾਬ ਤੇ ਭਾਰਤ ਨਾਲ ਬਹੁਤ ਜ਼ਿਆਦਾ ਸੰਬੰਧਿਤ ਹਨ, ਕਿਉਂਕਿ ਲੋਕ ਬਾਈ ਹੁੱਕ ਜਾਂ ਕਰੁੱਕ ਕੈਨੇਡਾ ਜਾਣਾ ਚਾਹੁੰਦੇ ਹਨ। ਕੈਨੇਡਾ ਤੇ ਇਸ ਸਮੇਂ ਕੰਪਲੀਟ ਬੈਰੀਅਰ ਲੱਗ ਗਿਆ ਹੈ। ਕੋਈ ਐਜ਼ ਟੂਰਿਸਟ ਨਹੀਂ ਜਾ ਸਕਦਾ, ਐਜ਼ ਸਟੂਡੈਂਟ ਨਹੀਂ ਜਾ ਸਕਦਾ, ਕੰਪਲੀਟ ਬੈਰੀਅਰ ਲੱਗ ਗਿਆ। ਹੁਣ ਦੇਖਣ ਵਾਲੀ ਗੱਲ ਹੈ ਕਿ ਜਿਹੜਾ ਨਵੀਂ ਸਰਕਾਰ ਬਣੇਗੀ, ਜਿਸ ਦੀ 28 ਨੂੰ ਇਲੈਕਸ਼ਨ ਹੋ ਰਹੀ ਹੈ, ਜਿਸ 27 ਹੈ, ਕੱਲ੍ਹ ਨੂੰ ਇਲੈਕਸ਼ਨ ਹਨ ਕੈਨੇਡਾ ਵਿੱਚ, ਕੱਲ੍ਹ ਮੰਡੇ ਨੂੰ, ਮੰਡੇ ਦੀ ਗੱਲ ਕਰਦਾ ਮੈਂ, ਕੱਲ੍ਹ ਮੰਡੇ ਨੂੰ ਇਲੈਕਸ਼ਨ ਹਨ 28 ਅਪ੍ਰੈਲ ਨੂੰ। ਤੇ ਇਹਦੇ ਵਿੱਚ ਇਸ ਸੰਬੰਧ ਵਿੱਚ ਇੱਕ ਨਿਊਜ਼, ਇੱਕ ਟਾਈਪ ਦਾ ਐਨਾਲਿਸਿਸ ਲੱਗਿਆ ਹੈ ਅਜੀਤ ਵਿੱਚ, ਲਿਬਰਲ ਅਤੇ ਕੰਜ਼ਰਵੇਟਿਵ ਪਾਰਟੀਆਂ ਵਿਚਕਾਰ ਹੋਵੇਗੀ ਸਿੱਧੀ ਟੱਕਰ। ਕੈਨੇਡਾ ਦੀ 45ਵੀਂ ਸੰਸਦੀ ਚੋਣ ਤੇ ਵਿਸ਼ੇਸ਼, ਉਹ ਤੇ ਇੱਕ ਵਿਸ਼ੇਸ਼ ਲੇਖ ਲਿਖਿਆ ਗਿਆ। ਕੈਨੇਡਾ ਤੋਂ ਸਤਪਾਲ ਸਿੰਘ ਜੌਹਲ ਨੇ ਐਨਾਲਿਸਿਸ ਕੀਤਾ ਹੈ। ਤੇ ਜਿਹੜੇ ਹੁਣ ਤੱਕ ਦੋ ਵਾਰੀ ਪ੍ਰਧਾਨ ਮੰਤਰੀ ਰਹਿ ਚੁੱਕੇ ਹਨ, ਜਿਹੜੇ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਰਹਿ ਚੁੱਕੇ ਹਨ, ਉਹ ਹਨ ਟਰੂਡੋ। ਤੇ ਉਹ ਸੰਬੰਧ ਰੱਖਦੇ ਸਨ ਜਿਹੜੇ ਟਰੂਡੋ, ਜਿਹੜੇ ਉਹਨਾਂ ਦਾ ਸੰਬੰਧ ਸੀ ਲਿਬਰਲ ਪਾਰਟੀ ਦੇ। ਲਿਬਰਲ ਮੀਨਸ ਖੁੱਲ੍ਹਾਪਣ, ਆਜ਼ਾਦੀ ਦੇ ਦਿਓ ਲੋਕਾਂ ਨੂੰ, ਜੋ ਮਰਜ਼ੀ ਕਰੀ ਜਾਣ, ਜਿਹਦੇ ਨਾਲ ਕੈਨੇਡਾ ਤਬਾਹ ਵੀ ਹੋ ਰਿਹਾ ਹੈ ਤੇ ਹੋ ਚੁੱਕਿਆ ਆਲਰੇਡੀ। ਹੋ ਵੀ ਸਕਦਾ ਹੈ ਜੇ ਆਜ਼ਾਦੀ ਦਿੱਤੀ ਜਾ, ਕਿਉਂਕਿ ਉੱਥੇ ਵੀ ਬਹੁਤ ਵੱਡੇ ਅੱਤਵਾਦ ਤੇ ਟੈਰੋਰਿਜ਼ਮ ਦੇ ਖਬਰੇ ਸਾਨੂੰ ਜਿਹੜੇ ਖਤਰੇ ਦਿਖਾਈ ਦੇ ਰਹੇ ਹਨ। ਉੱਥੇ ਵੀ ਖਾਲਿਸਤਾਨ ਦਾ ਬਹੁਤ ਵੱਡਾ ਪ੍ਰਚਾਰ ਹੋ ਰਿਹਾ ਹੈ, ਉੱਥੇ ਵੀ ਡਰੱਗਜ਼ ਦੀ ਸਮਗਲਿੰਗ ਹੋ ਰਹੀ ਹੈ। ਸੋ ਮੈਂ ਸਮਝਦਾ ਇਹ ਜਿਹੜਾ ਲਿਬਰਲਿਜ਼ਮ ਟਰੂਡੋ ਦਾ, ਉਸ ਨੇ ਸਾਡੇ ਲੋਕਾਂ ਨੂੰ ਨੁਕਸਾਨ ਵੀ ਪਹੁੰਚਾਇਆ। ਲੋਕਾਂ ਨੇ ਜਾ ਕੇ ਉੱਥੇ ਬਹੁਤ ਜ਼ਿਆਦਾ ਕਾਨੂੰਨਾਂ ਦੀ ਉਲੰਘਣਾ ਵੀ ਕੀਤੀ, ਬਹੁਤ ਜ਼ਿਆਦਾ ਕ੍ਰਾਈਮ ਵੀ ਕੀਤਾ, ਜਿਹਦੇ ਨਾਲ ਉਹ ਵਿਅਕਤੀ ਜਿਹੜੇ ਅੱਛੇ ਸਨ, ਜਿਹੜੇ ਕਾਨੂੰਨ ਦੀ ਪਾਬੰਦੀ 'ਚ ਰਹਿੰਦੇ ਸਨ, ਉਹਨਾਂ ਨੂੰ ਵੀ ਨੁਕਸਾਨ ਹੋਇਆ ਹੈ। ਸੋ ਇਹ ਦੋ ਮੈਂ ਇੰਟਰਨੈਸ਼ਨਲ ਨਿਊਜ਼ ਤੁਹਾਡੇ ਨਾਲ ਸਾਂਝੀ ਕੀਤੀਆਂ, ਪਿਆਰੇ ਦਰਸ਼ਕੋ। ਹੁਣ ਮੈਂ ਇੱਕ ਦੋ ਹੋਰ ਨਿਊਜ਼ ਲੈ ਕੇ ਅੱਜ ਦਾ ਜਿਹੜਾ ਪ੍ਰੋਗਰਾਮ ਸਮਾਪਤ ਕਰਾਂਗਾ। ਜਦੋਂ ਅਸੀਂ ਗੱਲ ਕਰਦੇ ਹਾਂ ਨਿਊਜ਼ ਦੀ, ਤਾਂ ਸਾਡੇ ਸਾਹਮਣੇ ਨਿਊਜ਼ ਤਾਂ ਬਹੁਤ ਜ਼ਿਆਦਾ ਹਨ, ਜਿਨ੍ਹਾਂ ਬਾਰੇ ਕਾਫੀ ਕੁਝ ਕਿਹਾ ਜਾ ਸਕਦਾ ਹੈ। ਹੁਣ ਇੱਕ ਸਾਡੇ ਸਾਹਮਣੇ ਨਿਊਜ਼ ਆ ਰਹੀ ਹੈ ਕਿ ਸਾਡਾ ਰੇਲਵੇ ਸਿਸਟਮ ਕਿੱਦਾਂ ਕੰਮ ਕਰਦਾ। ਉਹ ਇਹ ਸਾਡੇ ਕੋਲ ਨਿਊਜ਼ ਫਿਰੋਜ਼ਪੁਰ ਤੋਂ ਲੱਗੀ ਹੈ ਕਿ ਤੇਜ਼ ਰਫ਼ਤਾਰ ਪਿਕਅਪ ਨੇ 11 ਲੋਕਾਂ ਨੂੰ ਦਰੜਿਆ, ਸੱਤ ਦੀ ਹੋਈ ਮੌਤ। ਪਿਕਅਪ ਪੂਰੀ ਦੀ ਪੂਰੀ ਟ੍ਰੇਨ ਨਹੀਂ ਹੁੰਦੀ ਗੀ। ਪਿਕਅਪ ਵਿੱਚ ਇਦਾਂ ਲੱਗਦਾ ਕਿ ਉਹ 'ਚ ਕੁਝ ਮਾਲ ਇੱਧਰ ਉੱਧਰ ਲਾਇਆ ਜਾਂਦਾ, ਉਹ ਗੁੱਡਸ ਟ੍ਰੇਨ ਵੀ ਹੋ ਸਕਦੀ ਹੈ, ਉਹਦੇ ਵਿੱਚ ਕੰਪਲੀਟ ਅਸੀਂ ਟ੍ਰੇਨ ਨਹੀਂ ਮੰਨਦੇ ਉਸ ਨੂੰ। ਤੇ ਇੱਕ ਟ੍ਰੇਨ ਜਿਹੜਾ ਰੇਲਵੇ ਦਾ ਟਰੈਕ, ਉਹ ਤੇ ਸਫਾਈ ਹੋ ਰਹੀ ਸੀ ਤੇ ਜਿਹੜੀ ਪਿਕਅਪ ਟ੍ਰੇਨ ਆ, ਇੰਨੀ ਫਾਸਟ, ਜ਼ਿਆਦਾ ਫਾਸਟ ਸਪੀਡ ਤੇ ਆਈ ਤੇ ਉਹਨਾਂ ਨੇ 11 ਲੋਕਾਂ ਨੂੰ ਲਹੂ ਲੁਹਾਨ ਕਰ ਦਿੱਤਾ।
ਲਹੂ ਲੁਹਾਨ ਕੀਤਾ ਤੇ 11 ਲੋਕਾਂ ਵਿੱਚੋਂ ਜੋ ਸਾਡੇ ਖਬਰ ਦੱਸਦੀ ਹੈ, 4 ਲੋਕ ਬਚ ਗਏ ਹਨ, ਜ਼ਖਮੀ ਹੋਏ ਹਨ ਤੇ 7 ਦੀ ਮੌਤ ਹੋ ਚੁੱਕੀ ਆ। ਇਹ ਸਾਡੇ ਰੇਲਵੇ ਸਿਸਟਮ ਦਾ ਢੰਗ ਤਰੀਕਾ ਹੈ ਕਿ ਰੇਲਵੇ ਕਿੱਦਾਂ ਕੰਮ ਕਰਦਾ ਹੈ। ਸਾਡੇ ਕੋਲੇ ਨਿਊਜ਼ ਕੀ ਹੈ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਹਰਿਆਣਾ ਦੇ ਨੂੰਹ 'ਚ ਦਿੱਲੀ ਮੁੰਬਈ ਐਕਸਪ੍ਰੈਸ ਵੇ ਤੇ ਵੱਡਾ ਹਾਦਸਾ। ਇਹ ਖਬਰ ਤਾਂ ਲੱਗੀ ਫਿਰੋਜ਼ਪੁਰ ਤੋਂ, ਪਰ ਇਹ ਖਬਰ ਲਾਈ ਉੱਥੋਂ ਪ੍ਰਾਪਤ ਕੀਤੀ ਗਈ ਹੈ। ਚਾਰ ਔਰਤਾਂ ਦੀ ਹਾਲਤ ਗੰਭੀਰ ਹੈ ਅਤੇ ਕਈ ਲਾਸ਼ਾਂ ਦੇ ਹੋਏ ਦੋ ਦੋ ਟੁਕੜੇ। ਹੁਣ ਸਵਾਲ ਇਹ, ਜਿਹੜੇ ਵਿਅਕਤੀ ਸਫਾਈ ਕਰ ਰਹੇ ਸਨ ਰੇਲਵੇ ਟਰੈਕ ਤੇ, ਉਹੀ ਰਗੜੇ ਗਏ, ਉਹਨਾਂ ਦੀ ਮੌਤ ਹੋ ਗਈ। ਇਹ ਰੇਲਵੇ ਸਿਸਟਮ ਇਹਦੇ ਵਾਸਤੇ ਜਵਾਬਦੇਹ ਹੈ ਕਿ ਆਖਰ ਕੀ ਹੋ ਰਿਹਾ। ਇਹਦੇ ਵਾਸਤੇ ਤਾਂ ਬੜਾ ਸੋਚਣ ਤੇ ਵਿਚਾਰ ਦੀ ਲੋੜ ਆ ਕਿ ਇਹਦੇ ਵਾਸਤੇ ਕਿਉਂ ਨਹੀਂ ਉਹਨਾਂ ਕੋਲੇ ਪ੍ਰੋਪਰ ਪ੍ਰਬੰਧ ਕਿ ਦੇਖ ਸਕਣ ਕਿ 2 ਕਿਲੋਮੀਟਰ ਤੋਂ 4 ਕਿਲੋਮੀਟਰ ਤੱਕ ਇਹਦੇ ਸਫਾਈ ਹੋ ਰਹੀ ਹੈ, ਵਿਅਕਤੀ ਬੈਠੇ ਹਨ ਤੇ ਆਖਰ ਉਹਨਾਂ ਨੂੰ ਅਸੀਂ ਕਿਉਂ ਮਤਲਬ ਖਤਮ ਕਰ ਰਹੇ ਹਾਂ। ਪਿਆਰੇ ਦਰਸ਼ਕੋ, ਨਿਊਜ਼ ਹੋਰ ਵੀ ਹਨ। ਇੱਕ ਨਿਊਜ਼ ਮੈਂ ਹੋਰ ਲਵਾਂਗਾ ਜਿਹਦਾ ਸੰਬੰਧ ਸਾਡੇ ਧਰਮ ਤੇ ਪੋਲਿਟਿਕਸ ਨਾਲ ਹੈ। ਅਕਾਲੀ ਦਲ ਜਿਹੜਾ ਹੈ, ਅਕਾਲੀ ਦਲ ਆਪਣੇ ਆਪ ਨੂੰ ਇੱਕ ਧਾਰਮਿਕ ਪਾਰਟੀ ਵੀ ਮੰਨਦਾ ਹੈ ਤੇ ਐਸਜੀਪੀਸੀ ਕਹਿੰਦੀ ਅਸੀਂ ਧਾਰਮਿਕ ਆਰਗੇਨਾਈਜੇਸ਼ਨ ਦਾ ਹੈਗੇ ਹਾਂ ਤੇ ਜਿਹੜੇ ਪੋਲੀਟੀਕਲ ਸਿਸਟਮ ਅਕਾਲੀ ਦਲ ਦਾ ਚੱਲਦਾ, ਉਹਦੇ ਵਿੱਚ ਵੀ ਇੰਟਰਫੀਰੈਂਸ ਕਰਦੇ ਹਨ। ਇਹ ਨਿਊਜ਼ ਲੱਗੀ ਹੈ ਸਾਡੇ ਕੋਲ ਫਤਿਹਗੜ੍ਹ ਸਾਹਿਬ ਤੋਂ। ਪੰਜ ਮੈਂਬਰੀ ਭਰਤੀ ਕਮੇਟੀ ਤੇ ਸ਼੍ਰੋਮਣੀ ਕਮੇਟੀ ਵਿਚਾਲੇ ਟਕਰਾਅ। ਹੁਣ ਸ਼੍ਰੋਮਣੀ ਕਮੇਟੀ ਨੇ ਭਾਈ ਕੀ ਕਰਨਾ ਹੈ? ਅਗਰ ਅਕਾਲੀ ਦਲ ਵਿੱਚ ਭਰਤੀ ਕਰਨੀ ਹੈ ਤਾਂ ਸ਼੍ਰੋਮਣੀ ਕਮੇਟੀ ਦਾ ਕੋਈ ਰੋਲ ਨਹੀਂ ਹੋ ਸਕਦਾ ਇਹਦੇ ਵਿੱਚ। ਅਗਰ ਰੋਲ ਹੋ ਰਿਹਾ ਤਾਂ ਕਿਉਂ ਹੋ ਰਿਹਾ? ਇੱਥੇ ਮੇਰੇ ਸਾਹਮਣੇ ਨਿਊਜ਼ ਲੱਗੀ ਹੈ। ਇਹ ਫਤਿਹਗੜ੍ਹ ਸਾਹਿਬ ਵੀ ਸਾਡਾ ਇੱਕ ਸਿੱਖ ਧਰਮ ਦਾ ਬਹੁਤ ਵੱਡਾ ਕੇਂਦਰ ਹੈ, ਬਹੁਤ ਵੱਡਾ ਸੈਂਟਰ ਹੈ। ਮੀਟਿੰਗ ਦੀ ਪ੍ਰਵਾਨਗੀ ਦੇਣ ਦੇ ਬਾਵਜੂਦ ਇਕੱਤਰਤਾ ਹਾਲ ਨੂੰ ਲੱਗੇ ਲੌਕ, ਜਿੰਦਰੇ ਲੱਗੇ ਹਨ। ਮੁੱਖ ਗੇਟ ਤੇ ਟਰੈਕਟਰ ਖੜ੍ਹਾ ਕਰਕੇ ਰਸਤਾ ਕੀਤਾ ਬੰਦ। ਪ੍ਰਬੰਧਕਾਂ ਵੱਲੋਂ ਜੰਦਰੇ ਲਗਾਉਣ ਅਤੇ ਟਰੈਕਟਰ ਖੜ੍ਹਾ ਕਰਕੇ ਰਸਤਾ ਬੰਦ ਕਰਨ ਦਾ ਨਿੰਦਣਯੋਗ ਕਿਹਾ ਕਿ ਨਿੰਦਣਯੋਗ ਕਾਰਵਾਈ ਹੈ। ਇਹ ਹੈ ਧਰਮ ਦਾ ਜੰਗ। ਗੁਰੂ ਨਾਨਕ ਨੇ ਰਸਤਾ ਦਿੱਤਾ ਸੀ ਸ਼ਾਂਤੀ ਦਾ, ਪਰ ਐਂ ਲੱਗਦਾ ਐਟ ਪ੍ਰੈਜ਼ੈਂਟ ਅੱਜ ਦੀ ਡੇਟ ਵਿੱਚ ਵੀ, ਅੱਜ 27 ਅਪ੍ਰੈਲ ਨੂੰ ਵੀ ਅਸੀਂ ਕਹਿੰਦੇ ਕਿ ਸਾਡੇ ਸਿੱਖ ਧਰਮ ਵਿੱਚ ਬੜੀ ਸ਼ਾਂਤੀ ਦਾ ਪੈਗਾਮ ਮਿਲਦਾ, ਪਰ ਕਿੱਥੇ ਮਿਲਦਾ? ਮੈਨੂੰ ਤਾਂ ਕਿਤੇ ਦਿਖਾਈ ਨਹੀਂ ਦੇ ਰਿਹਾ ਕਿਤੇ। ਉੱਥੇ ਵੀ ਚੌਧਰ ਵਾਸਤੇ ਬਹੁਤ ਵੱਡਾ ਜੰਗ ਚੱਲਦੀ ਰਹਿੰਦੀ ਹੈ। ਕਿਸੇ ਥਾਂ ਤੇ ਗ੍ਰੰਥੀ ਅਪਾਇੰਟ ਕਰਨਾ ਹੈ, ਕੋਈ ਹੋਰ ਮੁਖੀ ਅਪਾਇੰਟ ਕਰਨਾ, ਉੱਥੇ ਵੀ ਜੰਗ ਹੁੰਦੀ ਹੈ, ਉੱਥੇ ਵੀ ਲਾਈਨ ਲੱਗ ਜਾਂਦੀ ਹੈ। ਕੰਮ ਕੋਈ ਨਹੀਂ ਕਰਨੀ, ਸੇਵਾ ਕੋਈ ਨਹੀਂ ਕਰਨੀ, ਸਿਰਫ ਕੁਰਸੀਆਂ ਰੋਕਣੀਆਂ ਹਨ ਜਾ ਕੇ। ਪੰਜ ਮੈਂਬਰੀ ਭਰਤੀ ਕਮੇਟੀ ਤੇ ਸ਼੍ਰੋਮਣੀ ਕਮੇਟੀ ਵਿਚਾਲੇ ਟਕਰਾਅ ਹੋਇਆ। ਪੰਜ ਮੈਂਬਰੀ ਭਰਤੀ ਕਮੇਟੀ ਅਕਾਲੀ ਦਲ ਦੀ ਤੇ ਸ਼੍ਰੋਮਣੀ ਕਮੇਟੀ, ਦੋਨਾਂ ਵਿੱਚ ਟਕਰਾਅ ਹੈ, ਦੋਨਾਂ ਵਿੱਚ ਜੰਗ ਹੈ। ਸਵਾਲ ਇਹ ਪੈਦਾ ਹੁੰਦਾ ਕਿ ਅਕਾਲੀ ਜਿਹੜੇ ਐਸਜੀਪੀਸੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ ਤੋਂ ਕੀ ਲੈਣਾ ਹੈ? ਅਕਾਲੀ ਦਲ ਇੱਕ ਜਿਹੜਾ ਪੋਲੀਟੀਕਲ ਪਾਰਟੀ ਜੋ ਆਪਣਾ ਕੰਮ ਕਰਨਾ ਕਰੇ, ਉਹਦੀ ਡਿਊਟੀ ਹੈ, ਕਰਨੀ ਚਾਹੀਦਾ ਉਸ ਨੂੰ। ਇੱਕ ਮੈਂ ਨਿਊਜ਼ ਹੋਰ ਲੈ ਰਿਹਾ ਪਿਆਰੇ ਦਰਸ਼ਕੋ, ਮਹੱਤਵਪੂਰਨ ਨਿਊਜ਼ ਹੈ।
ਪੰਜਾਬੀ ਪੋਲਿਟਿਕਸ ਨਾਲ ਸੰਬੰਧਿਤ ਹੈ, ਸਾਡੇ ਸਾਹਮਣੇ ਨਿਊਜ਼ ਪਈ ਹੈ। ਬਾਜਵਾ ਤੋਂ 12 ਘੰਟੇ ਪੁੱਛਗਿੱਛ ਕਰਨ ਤੋਂ ਬਾਅਦ ਵੀ ਪੁਲਿਸ ਦੀ ਨਹੀਂ ਹੋਈ ਤਸੱਲੀ। ਜਦੋਂ ਕੋਈ ਅਸੀਂ ਗੈਰ ਜ਼ਿੰਮੇਵਾਰਾਨਾ ਬਿਆਨ ਦਿੰਦੇ ਹਾਂ, ਤਾਂ ਮੈਂ ਸਮਝਦਾ ਵੀ ਉਹਦੇ ਵਾਸਤੇ ਪੁਲਿਸ ਐਕਸ਼ਨ ਕੀਤਾ ਜਾਂਦਾ ਹੈ। ਹੁਣ ਬਾਜਵਾ ਦੇ ਖਿਲਾਫ, ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ FIR ਦਰਜ ਹੋ ਚੁੱਕੀ ਹੈ। ਦੋ ਵਾਰੀ ਸ਼ਾਇਦ ਉਹਦੀ ਪਹਿਲਾਂ ਵੀ ਇਨਕੁਆਇਰੀ ਹੋ ਚੁੱਕੀ ਹੈ, ਪੁਲਿਸ ਨੇ ਇਨਕੁਆਇਰੀ ਕੀਤੀ ਹੈ। ਤੀਸਰੀ ਵਾਰ ਦੀ ਇਹ ਖਬਰ ਛਪੀ ਹੈ ਕਿ 12 ਘੰਟੇ ਪੁੱਛਗਿੱਛ ਕੀਤੀ ਹੈ। ਮਸਲਾ ਕੀ ਹੈ? ਮਸਲਾ ਇਹ ਹੈ ਕਿ ਬਾਜਵਾ ਸਾਹਿਬ ਨੇ ਇਹ ਕਿਹਾ ਕਿ ਪੰਜਾਬ ਵਿੱਚ 50 ਬੰਬ ਇੰਟਰ ਹੋ ਚੁੱਕੇ, 50 ਬੰਬ ਹਨ ਕਿਸੇ ਅੱਤਵਾਦੀ ਗਰੁੱਪ ਕੋਲੇ ਜਾਂ ਟੈਰਰਿਸਟ ਗਰੁੱਪ ਕੋਲੇ, ਉਹਨਾਂ ਵਿੱਚੋਂ 12 ਚੱਲ ਚੁੱਕੇ ਹਨ ਤੇ ਜਿਹੜੇ ਉਸ ਬਾਅਦ ਜਿਹੜੇ ਹਾਂ 18 ਚੱਲ ਚੁੱਕੇ ਹਨ ਤੇ ਜਿਹੜੇ 32 ਬੰਬ ਹਨ ਉਹ ਕਿਸੇ ਕਿਸੇ ਥਾਂ ਤੇ ਪਏ ਹਨ। ਤੇ ਪੰਜਾਬ ਦੇ ਮੁੱਖ ਮੰਤਰੀ ਨੇ ਪੁੱਛਿਆ ਵੀ ਕੀ ਇਸ ਵਿਅਕਤੀ ਦਾ, ਬਾਜਵਾ ਸਾਹਿਬ ਦਾ ਕੋਈ ਟੈਰਰਿਸਟ ਨਾਲ ਲਿੰਕ ਆ, ਕੋਈ ਰੇਲ, ਕੋਈ ਹੌਟਲਾਈਨ ਚੱਲਦੀ ਕਿ ਉਹਨੂੰ ਪਤਾ ਲੱਗ ਰਿਹਾ ਕਿ ਬੰਬ ਕਿੱਥੇ ਕਿੱਥੇ ਪਏ ਹਨ? ਜੇ ਪਤਾ ਹੈ ਤੇ ਕਿੱਥੇ ਪਏ ਹਨ, ਉਹ ਜਗ੍ਹਾ ਦੱਸੀ ਜਾਵੇ ਤਾਂ ਕਿ ਬੰਬ ਉੱਥੋਂ ਪ੍ਰਾਪਤ ਕਰਕੇ ਉਹਨਾਂ ਨੂੰ ਡਿਸਮਿਸ ਕੀਤਾ ਜਾ ਸਕੇ, ਤਾਂ ਕਿ ਉਹਦੇ ਨਾਲ ਕੋਈ ਲੋਕਾਂ ਦਾ ਨੁਕਸਾਨ ਹੋਵੇ ਨਾ ਹੋਵੇ, ਬਲੱਡ ਸ਼ੈਡ ਨਾ ਹੋਵੇ। ਇਹ ਇਹਨਾਂ ਨੇ ਸਟੇਟਮੈਂਟ ਤਾਂ ਦੇ ਦਿੱਤੀ ਹੈ ਬਾਜਵੇ ਨੇ। ਉਸ ਬਾਅਦ ਜਿਹੜੀ ਪੋਲੀਟੀਕਲ ਪਾਰਟੀ ਆ, ਕਾਂਗਰਸ ਪਾਰਟੀ, ਉਹਦੀ ਸਪੋਰਟ ਤੇ ਆ ਗਈ ਹੈ। ਬਈ ਜਿਹੜੇ ਬੰਦੇ ਨੇ ਸਟੇਟਮੈਂਟ ਦਿੱਤੀ, ਉਹ ਜਵਾਬ ਦੇ ਦੇਵੇ ਆਪਣਾ। ਉਹਦਾ ਜਵਾਬ ਦੇਣ ਦੀ ਹਾਲਤ ਵਿੱਚ ਨਹੀਂ ਹੈ, ਉਹ ਆਪਣੇ ਪੋਲੀਟੀਕਲ ਗਰੁੱਪ ਦੀ ਸਟੇਟਮੈਂਟ ਸਪੋਰਟ ਲੈ ਰਿਹਾ ਹੈ। ਬਾਜਵਾ ਤੋਂ 12 ਘੰਟੇ ਪੁੱਛਣ ਤੋਂ ਬਾਅਦ, ਪੁੱਛਗਿੱਛ ਕਰਨ ਤੋਂ ਬਾਅਦ ਵੀ ਪੁਲਿਸ ਦੀ ਨਹੀਂ ਹੋਈ ਤਸੱਲੀ। It means third round ਵੀ ਚੱਲੇਗਾ ਕਿਸ ਇਹਦੇ ਬਾਰੇ ਵੀ ਗੱਲ ਕੀਤੀ ਜਾਏਗੀ। ਪਿਆਰੇ ਦਰਸ਼ਕੋ, ਸਿਰਫ ਇੱਕ ਹੋਰ ਨਿਊਜ਼ ਲੈ ਕੇ, ਟਾਈਮ ਤਾਂ ਜ਼ਿਆਦਾ ਹੋ ਗਿਆ, ਪਰੰਤੂ ਮੇਰੀ ਇਹ ਮਜਬੂਰੀ ਬਣਦੀ ਆ ਖਬਰ ਲੈਣਾ, ਇਹ ਮੈਂ ਲੈ ਰਿਹਾ ਤੁਹਾਡੇ ਸਾਹਮਣੇ। ਇਹ ਜਗਰਾਉਂ ਇਲਾਕੇ ਦੀ ਖਬਰ ਹੈ, ਅਖਾੜਾ ਪਿੰਡ ਦੀ ਖਬਰ ਹੈ। ਅਖਾੜਾ ਬਾਇਓਗੈਸ ਫੈਕਟਰੀ ਅੱਗੇ ਲੱਗੇ ਮੋਰਚੇ ਨੂੰ ਬੰਦ ਕਰਵਾਉਣ ਲਈ ਸਵੇਰੇ ਤੜਕੇ ਆਗੂ ਘਰੋਂ ਚੁੱਕੇ। ਜਿਹੜੇ ਆਗੂ ਸੀ ਉਹਨਾਂ ਦਾ ਕ੍ਰੈਕਡਾਊਨ ਕੀਤਾ ਗਿਆ। ਕ੍ਰੈਕਡਾਊਨ ਮੀਨਸ ਜ਼ਬਰਦਸਤੀ ਚੱਕ ਲਿਆ ਉਹਨਾਂ ਨੂੰ। ਉਹਨੂੰ ਪਤਾ ਨਹੀਂ ਸੀ ਕਿ ਉਹਨਾਂ ਨੂੰ ਪੁਲਿਸ ਆ ਕੇ ਚੁੱਕ ਸਕਦੀ ਹੈ ਤੇ ਉਹਨਾਂ ਨੂੰ ਪੁਲਿਸ ਸਟੇਸ਼ਨ ਲਿਜਾ ਸਕਦੀ ਹੈ। ਹੁਣ ਜਿਹੜੀ ਬਾਇਓਗੈਸ ਫੈਕਟਰੀ ਆ, ਉਹਦਾ ਵਿਰੋਧ ਕੀਤਾ ਜਾ ਰਿਹਾ। ਕਿਸਾਨ ਜਥੇਬੰਦੀਆਂ ਸਭ ਤੋਂ ਅੱਗੇ ਹਨ, ਕੁਝ ਹੋਰ ਜਥੇਬੰਦੀਆਂ ਵੀ ਲੱਗੀਆਂ ਹਨ। ਉਹਨਾਂ ਦਾ ਇੱਕੋ ਇੱਕ ਆਬਜੈਕਸ਼ਨ ਹੈ। ਆਬਜੈਕਸ਼ਨ ਕੀ ਹੈ? ਕਿ ਬਾਇਓਗੈਸ ਜਿਹੜੀ ਫੈਕਟਰੀ ਹੈ, ਇਹ ਚੋਂ ਜ਼ਹਿਰੀਲੀ ਗੈਸ ਨਿਕਲੇਗੀ ਜਿਹੜਾ ਲੋਕਾਂ ਦਾ ਨੁਕਸਾਨ ਕਰੇਗੀ। ਪਿਆਰੇ ਦਰਸ਼ਕੋ, ਇੱਥੇ ਮੈਂ ਇੱਕ ਗੱਲ ਕਹਿ ਕੇ ਆਪਣੀ ਖਬਰਾਂ ਦਾ ਮੈਂ ਸਮਾਪਤੀ ਵੀ ਕਰਨੀ, ਕਿਉਂਕਿ ਟਾਈਮ ਜ਼ਿਆਦਾ ਨਾ ਹੋ ਜਾਵੇ। ਹੁਣ ਕਣਕ ਦਾ ਸੀਜ਼ਨ ਲਗਭਗ ਸਮਾਪਤ ਹੋ ਚੁੱਕਿਆ, ਕਣਕ ਲਗਭਗ ਮੰਡੀਆਂ ਆ ਚੁੱਕੀ ਹੈ। ਕੀ ਤੁਹਾਨੂੰ ਪਤਾ ਹੈ ਕਿ ਹਰ ਸਾਲ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਸਟੱਬਲ ਬਰਨਿੰਗ ਕੀਤੀ ਜਾਂਦੀ ਹੈ, ਧੂੰਆਂ ਧੱਖੜ ਹੁੰਦਾ ਇੱਥੇ?
ਮੈਂ ਸਮਝਦਾ ਵੀ ਸੜਕਾਂ ਦੀ ਸੜਕਾਂ ਤੇ ਧੂੰਆਂ ਫੈਲ ਜਾਂਦਾ, ਦਰਖਤ ਮੱਚ ਜਾਂਦੇ ਹਨ, ਪੰਛੀਆਂ ਦੇ ਆਲ੍ਹਣੇ ਵੀ ਨਾਲ ਹੀ ਮੱਚ ਜਾਂਦੇ ਹਨ। ਇਹ ਕੌਣ ਕਰਦੇ ਹਨ? ਇਹ ਕਰਦੇ ਹਨ ਕਿਸਾਨ। ਕਿਸਾਨ ਪਰਾਲੀ ਨੂੰ ਅੱਗ ਲਾਉਂਦੇ ਹਨ ਤੇ ਜਦੋਂ ਕੋਈ ਅਥਾਰਟੀ ਪੰਜਾਬ ਸਰਕਾਰ ਦੀ ਰੋਕਣ ਜਾਂਦੀ ਹੈ ਤਾਂ ਉਹਨਾਂ ਨੂੰ ਬੰਦੀ ਬਣਾ ਲਿਆ ਜਾਂਦਾ। ਉਹ ਕਹਿੰਦੇ, ਨਹੀਂ ਜੀ, ਅਸੀਂ ਤਾਂ ਤੁਹਾਨੂੰ ਬੰਦੀ ਬਣਾਵਾਂਗੇ, ਤੁਸੀਂ ਸਾਨੂੰ ਪਰਾਲੀ ਨੂੰ ਅੱਗ ਲਾਉਣ ਤੋਂ ਰੋਕ ਨਹੀਂ ਸਕਦੇ। ਇਹਦੇ ਵਾਸਤੇ ਵੀ ਤਾਂ ਕਿਸਾਨ ਜਵਾਬਦੇਹ ਹਨ ਕਿ ਇਹ ਧੂੰਆਂ ਧੱਖਰ ਕਰਨਾ, ਧਰਤੀ ਨੂੰ ਅੱਗ ਲਾਉਣੀ। ਇੱਕ ਪਾਸੇ ਕਹਿੰਦੇ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਮਾਤਾ ਨੂੰ ਧਰਤੀ ਵੀ ਮੰਨਦੇ ਤੇ ਧਰਤੀ ਨੂੰ ਅੱਗ ਵੀ ਲਾ ਰਹੇ ਹਾਂ ਅਸੀਂ। ਇਹਦਾ ਜਵਾਬ ਵੀ ਕਿਹੜੀ ਜਥੇਬੰਦੀ ਦੇਵੇਗੀ? ਸੋ ਪਿਆਰੇ ਦਰਸ਼ਕੋ, ਇਹਦੇ ਵਾਸਤੇ ਬੜੀ ਵੱਡੀ ਕੰਟਰੋਵਰਸੀ ਹੈ ਕਿ ਅਗਰ ਕੋਈ ਪ੍ਰੋਗਰੈਸ ਦਾ ਕੰਮ ਹੋ ਰਿਹਾ, ਗੈਸ ਫੈਕਟਰੀ ਲੱਗ ਰਹੀ ਹੈ, ਤੇ ਅਸੀਂ ਉਹ 'ਚ ਇੱਕੋ ਗੱਲ ਦੇਖ ਲਈ ਕਿ ਉਹ 'ਚ ਗੈਸ ਲੀਕ ਹੋਏਗੀ, ਇਸ ਕਰਕੇ ਗੈਸ ਫੈਕਟਰੀ ਦਾ ਵਿਰੋਧ ਹੋ ਰਿਹਾ। ਤੇ ਕੋਈ ਵੀ ਜਥੇਬੰਦੀ, ਕਿਸਾਨ ਜਥੇਬੰਦੀ ਪਰਾਲੀ ਦੀ ਅੱਗ ਲਾਉਣ ਦਾ ਵਿਰੋਧ ਕਰਦੀ ਮੈਂ ਕਿਸੇ ਅਖਬਾਰ 'ਚ ਅੱਜ ਤੱਕ ਨਹੀਂ ਪੜ੍ਹੀ। ਮੈਂ ਚਾਹੁੰਦਾ ਕਿ ਉਹਨਾਂ ਨੂੰ ਇਸ ਗੱਲ ਦਾ ਵੀ ਵਿਰੋਧ ਕਰਨਾ ਚਾਹੀਦਾ ਕਿ ਪਰਾਲੀ ਨੂੰ ਅੱਗ ਨਹੀਂ ਲੱਗਣੀ ਚਾਹੀਦੀ, ਧੂੰਆਂ ਧੱਖਰ ਨਹੀਂ ਹੋਣਾ ਚਾਹੀਦਾ। ਇੱਕ ਇਹਦੇ ਨਾਲ ਇਹ ਵੀ ਗੱਲ ਮੈਂ ਖਬਰ ਜੋੜਦਾ ਕਿ 2 ਸਾਲ 2019 ਤੇ 20 ਵਿੱਚ ਦਿੱਲੀ ਬਾਰਡਰ ਤੇ ਕਿਸਾਨਾਂ ਨੇ ਪ੍ਰਦਰਸ਼ਨ ਕੀਤਾ, ਵਿਰੋਧ ਕੀਤਾ ਤਿੰਨ ਕਾਲੇ ਕਾਨੂੰਨਾਂ ਦਾ, ਐਗਰੀਕਲਚਰ ਦੇ ਕਾਨੂੰਨਾਂ ਦਾ, ਕਿ ਇਹ ਵਾਪਸ ਲਏ ਜਾਣ, ਕਿਉਂਕਿ ਅਦਾਨੀ ਤੇ ਅੰਬਾਨੀ ਪ੍ਰਾਈਵੇਟ ਗਰੁੱਪ ਵਿੱਚ ਸ਼ਾਮਲ ਹੈ ਕਿ ਹਰ ਟਾਈਪ ਦੀ ਜਿਹੜੀ ਖਰੀਦ ਕਰਨੀ ਹੈ ਕਣਕ ਦੀ ਜਾਂ ਝੋਨੇ ਦੀ, ਉਹ ਸਿਰਫ ਸਰਕਾਰ ਕਰੇ। ਤੇ ਹੁਣ ਤੁਸੀਂ ਜਾ ਕੇ ਦੇਖੋ, ਜਿਹੜਾ ਅਦਾਨੀ ਤੇ ਅੰਬਾਨੀ ਦਾ ਸਿੱਲੋ ਬਣਾਏ ਹੋਏ, ਜਿੱਥੇ ਕਣਕ ਦਾ ਸਟੋਰ ਕੀਤਾ ਜਾ ਰਿਹਾ, ਉੱਥੇ ਟਰੱਕਾਂ ਦੀ ਟਰੱਕਾਂ ਦੀ ਲਾਈਨਾਂ ਲੱਗੀਆਂ ਹਨ। ਉਹ ਕੌਣ ਵੇਚ ਰਹੇ ਹਨ? ਉਹ ਵੀ ਕਿਸਾਨ ਵੇਚ ਰਹੇ ਹਨ, ਮਿੱਲਾਂ ਵਾਲੇ ਵੇਚ ਰਹੇ ਹਨ। ਉੱਥੇ ਮਿੱਲਾਂ ਵਾਲੇ ਆਪਣੀ, ਮੈਂ ਸਮਝਦਾ ਉੱਥੇ ਆਪਣੀ ਜਾ ਕੇ ਕਣਕ ਰੱਖਦੇ ਹਨ। ਇਹ ਵੀ ਤਾਂ ਬਹੁਤ ਵੱਡੀ ਕੰਟਰੋਵਰਸੀ। ਇੱਕ ਪਾਸੇ ਅਸੀਂ ਪ੍ਰਾਈਵੇਟ ਸੈਕਟਰ ਦਾ ਵਿਰੋਧ ਕਰ ਰਹੇ ਹਾਂ ਤੇ ਉੱਥੇ ਧਰਨੇ ਲਾਉਂਦੇ ਦਿੱਲੀ ਜਾ ਕੇ, ਤੇ ਪ੍ਰਾਈਵੇਟ ਸੈਕਟਰ ਨੂੰ ਕਣਕ ਵੀ ਵੇਚ ਵੀ ਰਹੇ ਹਾਂ ਅਸੀਂ। ਸੋ ਹਰ ਥਾਂ ਤੇ ਕੰਟਰੋਵਰਸੀ ਨਜ਼ਰ ਆ ਰਹੀ ਹੈ। ਤੇ ਪਿਆਰੇ ਦਰਸ਼ਕ, ਨਿਊਜ਼ ਤਾਂ ਬਹੁਤ ਹਨ, ਚਾਹੀਦਾ ਹੀ ਸੀ ਕਿ ਮੈਂ ਹੋਰ ਖਬਰਾਂ ਵੀ ਕਵਰ ਕਰਦਾ, ਪਰੰਤੂ ਹੁਣ ਕਿਉਂਕਿ ਸਮੇਂ ਦੀ ਸੀਮਾ ਹੈ, ਸਮਾਂ ਸਮਾਪਤ ਹੋ ਰਿਹਾ, ਇਸ ਕਰਕੇ ਅੱਜ ਦਾ ਮੈਂ News Analysis ਇੱਥੇ ਹੀ ਸਮਾਪਤ ਕਰਦਾ ਹਾਂ। ਆਪ ਜੀ ਨੂੰ ਬੇਨਤੀ ਕਰਾਂਗਾ ਕਿ ਤੁਸੀਂ ਸਾਡੇ YouTube ਤੇ ਪ੍ਰੋਗਰਾਮ ਜਦ ਜਾਏਗਾ ਤੇ ਤੁਸੀਂ ਇਸ ਨੂੰ ਧਿਆਨ ਨਾਲ ਸੁਣਨਾ, ਜੋ ਇਹ 'ਚ ਤੁਸੀਂ ਚਾਹੁੰਦੇ ਬਿਹਤਰੀ ਕੀਤੀ ਜਾਵੇ, ਸਾਨੂੰ ਸੁਝਾਅ ਦਿਓ ਤਾਂ ਕਿ ਇਸ ਪ੍ਰੋਗਰਾਮ ਨੂੰ ਹੋਰ ਅੱਛਾ ਬਣਾਇਆ ਜਾ ਸਕੇ। ਸੋ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।